ਅਨੰਦਪੁਰੀ ਵਿੱਚ ਅੱਜ ਸੱਚਮੁੱਚ ਗੁਲਾਲ ਉੱਡ ਰਿਹਾ, ਗੁਰੂ ਦੀਆਂ ਬੂੰਦਾਂ ਪੈ ਰਹੀਆਂ ਗੱਜ ਕੇ।
ਅਨੰਦਪੁਰੀ ਵਿੱਚ ਉੱਡਦਾ ਗੁਲਾਲ।
ਫਿਰ ਕੀ ਹੋ ਗਿਆ? ਸਾਰੇ ਆਣ।
ਹੋਲਾ ਖੇਡਦਾ, ਹੋਲਾ ਖੇਡਦਾ ਨਿਹੰਗ ਸਿੰਘਾਂ।
ਬੰਤਾ ਸਿੰਘ ਜੀ, ਚਾਰ ਘੋੜੇ।
ਆਹ ਵੇਖੋ, ਚਾਰ ਘੋੜਿਆਂ ਦੇ ਉੱਤੇ ਸਵਾਰ, ਇੱਕ ਪਾਸੇ ਬੰਤਾ ਸਿੰਘ, ਦੂਜੇ ਪਾਸੇ ਨਿਸ਼ਾਨ ਸਿੰਘ। ਵੀਰੋ, ਪਾਸੇ ਹੋ ਜਾਓ। ਉਹ ਜੰਗੀ ਕਰਤੱਵ ਵਾਲਾ ਬਹੁਤ ਤਗੜੇ ਵਿਖਾਉਂਦੇ ਆ, ਤੁਸੀਂ ਮੋਹਰੇ ਆ ਜਾਂਦੇ ਆ। ਉਹਨਾਂ ਨੂੰ ਜਾਨੂ ਮੋਸ਼ਨ ਜਿਹਾ ਬਣਿਆ, ਤੁਸੀਂ ਮੋਹਰ ਨੂੰ ਦੇਖਣ ਲੱਗ ਗਏ। ਉਹ ਮੰਨ ਲਓ ਮਿੰਨਤੀ ਮੰਨ ਲਓ, ਪਿੱਛੇ ਪਿੱਛੇ ਹੋ ਜਾਓ। ਓਏ ਸਾਰੇ ਸੁੱਖ ਗੁਰੂ ਸਾਡੀ ਝੋਲੀ ਪਾਉਂਦਾ ਏ। ਦੁੱਧ ਪੁੱਤ ਰਾਜ ਭਾਗ ਔਰ ਰੁਤਬੇ ਬੁਲੰਦ ਹੋਣ, ਹੋਲੇ ਤੇ ਮਹੱਲੇ ਜੋ ਅਨੰਦਪੁਰ ਸਾਹਿਬ ਆਉਂਦਾ ਏ, ਸਾਕਸ਼ਾਤ ਕਲਗੀਆਂ ਵਾਲੇ ਦੇ ਦੀਦਾਰ ਪਾਉਂਦਾ ਤੇ ਉਹ ਵੀ ਤਰਦਾ ਆ। ਇੱਕੀ ਕੁਲਾਂ ਤਰ ਜਾਂਦੀਆਂ ਨੇ। ਖਾਲਸਾ ਜੀ, ਗੱਜ ਕੇ ਤੇ ਸਿੱਖ
ਚਾਰ ਘੋੜੇ ਜਿਹੜੇ ਆ, ਬਾਬਾ ਅਵਤਾਰ ਸਿੰਘ ਜੀ ਦਲ ਪੰਥ ਬਾਬਾ ਬਿਧੀ ਚੰਦ ਜੀ।
ਆ ਬਿਧੀ ਚੰਦ ਦੇ ਚਾਰ ਚਾਰ ਘੋੜੇ ਐਡੇ ਤਰਨਾ ਦਲ, ਬੁੱਢਾ ਦਲ, ਚਾਰ ਚਾਰ, ਛੇ ਛੇ।
ਇਹ ਲੰਮੇ ਪੈ ਜਾਓ ਸਿੰਘ, ਜਦੋਂ ਜੰਗਾਂ ਦੇ ਵਿੱਚ, ਜੰਗਲਾਂ ਦੇ ਵਿੱਚ ਜਦੋਂ ਘੋੜੇ ਆਪਣੇ ਜੰਗ ਕਰਦੇ, ਜ- ਜਦੋਂ ਆ ਸਿੰਘ ਲੰਮੇ ਪੈ ਜਾਂਦੇ ਨੇ, ਕੋਈ ਲੰਮੇ ਪੈ ਕੇ ਵੈਸੇ ਨਹੀਂ ਕੋਈ ਤੁਹਾਨੂੰ ਦਿਖਾ ਰਿਹਾ। ਸਿੰਘ ਜਿਹੜੇ ਘੋੜਿਆਂ ਦੀਆਂ ਕਾਠੀਆਂ ਤੇ ਆਰਾਮ ਫਰਮਾਉਂਦੇ ਸੀ, ਉਹ ਲੰਮੇ
ਆ ਜਾਂਦੇ ਗੁਰੂ ਕੇ ਸਿੰਘ ਝੂਲਦੇ ਆ ਜਾਂਦੇ ਨੇ, ਆ ਘੋੜੇ ਵੀ ਉੜਦੇ ਜਾਂਦੇ ਆ। ਇਹਨਾਂ ਨੂੰ ਵੀ ਅੱਜ ਜਲਾਲ ਚੜ੍ਹਿਆ ਹੋਇਆ। ਇਹ ਜਾਨ ਭਾਈ, ਇਹ ਸੁਹੇਲੇ ਭਾਈ, ਇਹ ਸਾਡੇ
ਹੋ ਜਾ, ਹੋ ਜਾ, ਖੜੇ ਹੋ ਜਾ। ਸਿੰਘ ਹਵਾ ਦੇ ਨਾਲ ਗੱਲਾਂ ਕਰਦਾ ਆ। ਦੋ ਚਿੱਟੇ ਘੋੜੇ, ਕਬੂਤਰ, ਦੋਵੇਂ ਹੀ ਘੋੜੇ ਕਿਵੇਂ ਹਵਾ ਦੇ ਨਾਲ ਗੱਲਾਂ ਸਿੰਘ ਕਰਦਾ ਹੋਇਆ ਜਾ ਰਿਹਾ ਉੱਡਦਾ।
ਵਾਹ ਬਾਬਾ ਜੀ, ਆਨੰਦ ਬਣਾਈ ਜਾਂਦੇ ਹੋ। ਘੋੜੇ ਉੜਦੇ, ਗੁਰੂ ਕੇ ਸਿੰਘ ਗੱਜਦੇ ਤੇ ਲਾਲ ਹੋਣੇ ਤੇ ਸਿੰਘ ਵੀ।
ਬਾਬਾ ਜੀ, ਬਾਬਾ ਅਵਤਾਰ ਸਿੰਘ ਸਾਹਿਬ ਜੀ, ਦਲ ਪੰਥ ਬਾਬਾ ਬਿਧੀ ਚੰਦ ਸਾਹਿਬ ਜੀ, ਉਹਨਾਂ ਦੀ ਘੋੜਸਵਾਰ ਵੱਲੋਂ ਫੇਰ ਚਾਰ ਘੋੜੇ ਜਿਹੜੇ ਟਰੈਕ ਤੇ ਭੱਜ ਰਹੇ ਨੇ, ਚਾਰ ਘੋੜੇ ਫੇਰ ਜਿਹੜੇ ਟਰੈਕ ਤੇ ਭੱਜ ਰਹੇ ਨੇ। ਉਹਨਾਂ ਦੇ ਪਾਸੇ ਭਾਈ ਨਿਸ਼ਾਨ ਸਿੰਘ ਤੇ ਭਾਈ ਬੰਤਾ ਸਿੰਘ, ਤਰਨਾ ਦਲ ਬਾਬਾ ਬਕਾਲਾ ਸਾਹਿਬ, ਉਹਨਾਂ ਦੇ ਫੇਰ ਚਾਰ ਘੋੜੇ ਜਿਹੜੇ ਟਰੈਕ ਤੇ ਭੱਜਣ ਲਈ ਬਿਲਕੁਲ ਤਿਆਰ ਖੜੇ ਹੋਣ। ਮੈਂ ਬੇਨਤੀ ਕਰਾਂ, ਟਰੈਕ ਜਿਹੜਾ ਵਿਹਲਾ ਕਰ ਦਿਓ।
ਵਾਹ, ਆ ਜਾਂਦੇ ਚਾਰ, ਉਹ ਤੇ ਇੱਕ ਸਵਾਰ ਆ ਗੁਰੂ ਕੇ
ਬੱਲੇ ਸਿੰਘ ਵਾਲਾ ਚਾਰ ਉਧਰਲੇ ਪਾਸੇ ਭਾਈ ਨਿਸ਼ਾਨ ਸਿੰਘ ਤੇ ਭਾਈ ਬੰਤਾ ਸਿੰਘ, ਤਰਨਾ ਦਲ ਬਾਬਾ ਬਕਾਲਾ ਸਾਹਿਬ ਭੱਜਣ ਲਈ ਬਿਲਕੁਲ ਚਾਰ ਘੋੜੇ ਜਿਹੜੇ ਟਰੈਕ ਤੇ ਬਿਲਕੁਲ ਤਿਆਰ ਨੇ, ਭੱਜਣ ਲਈ ਬਿਲਕੁਲ।
ਨੇ ਭਾਈ ਨਿਸ਼ਾਨ ਸਿੰਘ ਦੇ ਭਾਈ ਬੰਤਾ ਸਿੰਘ ਗੱਜ ਕੇ ਜੈਕਾਰਾ ਕਰਿਓ।
ਸਤਿ ਸ੍ਰੀ ਅਕਾਲ। ਉਹ ਵੀਰੋ, ਕਿਉਂਕਿ ਸਿੰਘ ਪਿੱਛੇ ਨਹੀਂ ਹਟਦੇ ਤੇ ਹੈ ਥੋੜਾ ਬਈ ਤੜ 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 ਤੋਪਾਂ ਚੱਲੀਆਂ, ਕੰਸਾ ਤੀਰ ਇੱਕਾ ਤਾਣ ਕੇ
ਬਾਬਾ ਜੀ ਕਹਿੰਦੇ ਜਿਹੜੇ ਘੋੜਸਵਾਰਾਂ ਨੇ ਦੌੜ ਦੌੜਾਂ ਜਿਹੜੀਆਂ ਨੇ ਉਹ ਪੂਰੀਆਂ ਕਰ ਲਈਆਂ ਨੇ ਤੇ ਬੇਸ਼ੱਕ ਹੁਣ ਘੋੜਸਵਾਰ ਫੌਜ ਜਿਹੜੀ ਹੈ ਉਹ ਬੰਦ ਕਰ ਦਿਓ ਤੇ ਨਾਲ ਜਿਹੜੇ ਗੱਤਕੇ ਦੇ ਜੌਹਰ ਜਿਹੜੇ ਆ ਉਹ ਵੀ ਦਿਖਾਏ ਜਾਣਗੇ ਸੰਗਤਾਂ ਨੂੰ। ਜੰਗਜੂ ਕਰਤੱਵ ਜਿਹੜੇ ਨੇ ਘੋੜਸਵਾਰ ਜਿਹੜੇ ਫੌਜਾਂ, ਕਿਉਂਕਿ ਬਹੁਤ ਦੌੜਾਂ ਲੱਗ ਚੁੱਕੀਆਂ ਨੇ ਤੇ ਨਾਲ ਹੀ ਹੁਣ ਜਿਹੜੇ ਹੈ ਗੱਤਕੇ ਦੇ ਜੌਹਰ ਜਿਹੜੀ ਫੌਜ ਹੈ ਉਹ ਦਿਖਾਊ ਗੁਰੂ ਦੀ ਲਾਡਲੀਆਂ ਨਿਹੰਗ ਸਿੰਘ। ਸਾਡੇ ਜਿੰਨੇ ਵੀ ਇੱਥੋਂ ਦੇ ਪੁਲਿਸ ਅਫਸਰ ਸਾਹਿਬਾਨ ਨੇ, ਸਿਵਲ ਪ੍ਰਸ਼ਾਸਨ, ਜਿੰਨੇ ਵੀ ਪੱਤਰਕਾਰ ਸਾਹਿਬਾਨ ਨੇ ਤੇ ਜਿਹੜੇ ਪ੍ਰਿੰਟ ਮੀਡੀਆ, ਸਾਰਿਆਂ ਦਾ, ਜਿੰਨੇ ਵੀ ਮਹਾਂਪੁਰਖ ਆਏ ਨੇ, ਸਾਰੀਆਂ ਹੀ ਨਿਹੰਗ ਸਿੰਘ
ਦੀ ਤਰ੍ਹਾਂ ਸ੍ਰੀ ਮਾਨ ਸੰਤ ਬਾਬਾ ਅਵਤਾਰ ਸਿੰਘ ਸਾਹਿਬ ਜੀ, ਦਲ ਪੰਥ ਬਾਬਾ ਬਿਧੀ ਚੰਦ ਸਾਹਿਬ ਆਪ ਜੀ ਨੂੰ ਸੰਗਤਾਂ ਨੂੰ ਸੰਬੋਧਨ ਹੋਣਗੇ। ਸ੍ਰੀ ਮਾਨ ਸੰਤ ਬਾਬਾ ਅਵਤਾਰ ਸਿੰਘ ਸਾਹਿਬ ਜੀ, ਦਲ ਪੰਥ ਸਤਿ ਸ੍ਰੀ ਅਕਾਲ। ਦਲ ਪੰਥ ਬਾਬਾ ਬਿਧੀ ਚੰਦ ਸਾਹਿਬ ਉਹਨਾਂ ਦੇ ਛੇ ਘੋੜੇ
ਬਚਨ ਕੀਤੇ ਗੁਰਬਖਸ਼ ਦਾਸ ਨੂੰ ਕਿ ਸਮਾਂ ਆਏਗਾ ਜਿਸ ਸਮੇਂ ਦਾ ਕਰਨਗੀਆਂ। ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਬਚਨ ਕੀਤਾ ਕਿ ਜਦੋਂ ਗੁਰੂ ਕਾ ਖਾਲਸਾ ਸਾਹਿਬ ਨੇ ਬਚਨ ਕੀਤੇ, ਖੁੱਲੇ ਹਾਲੀ ਬਬਾਕੇ ਦਹਿਰ ਬੂ ਕਰ ਲਵੇ ਜੂ ਗੁੰਚਾ ਰਾਹ ਪਰਹੰਤਾ ਬੂ ਕਰ। ਗੁਰੂ ਕਿਉ ਸਿੱਖੋ ਭਾਈ ਨੰਦ ਲਾਲ ਜੀ ਕਹਿੰਦੇ ਜਦੋਂ ਅਨੰਦਪੁਰ ਦੀ ਧਰਤੀ ਤੇ ਚਰਨ
ਸੇਵਾ ਰਤਨ ਪੰਥ ਰਤਨ ਸਿੰਘ ਸਾਹਿਬ, ਬਾਬਾ ਜੀ ਬਾਬਾ ਬਲਵੀਰ ਸਿੰਘ ਸਾਹਿਬ ਜੀ ਹਾਜ਼ਰ ਨੇ, ਉਹਨਾਂ ਦੀ ਅਗਵਾਈ ਉੱਥੇ
ਜਿਹੜੇ ਕਬੱਡੀ ਦੇ ਮੈਚ ਕਰਾਉਂਦੇ ਨੇ ਤੇ ਇੱਥੇ ਆ ਕੇ ਜਿਹੜੇ ਗੁਰੂ ਦੇ ਘੋੜਸਵਾਰ ਫੌਜਾਂ ਨੇ ਇਹਨਾਂ ਨੂੰ ਕਦੇ
ਇਸੇ ਤਰ੍ਹਾਂ ਦਲ ਪੰਥ ਬਾਬਾ ਬਿਧੀ ਚੰਦ ਸਾਹਿਬ ਬਹੁਤ ਸਤਿਕਾਰਯੋਗ ਬਾਬਾ ਜੀ ਬਾਬਾ ਅਵਤਾਰ ਸਿੰਘ ਸਾਹਿਬ ਜੀ, ਉਹਨਾਂ ਦੀ ਘੋੜਸਵਾਰ ਫੌਜ ਵੱਲੋਂ ਵੀ ਚਾਰ ਚਾਰ ਛੇ ਛੇ ਘੋੜੇ ਦੀ ਇਕੱਠੀ ਲੋੜ।
ਇੱਥੇ ਮੈਂ ਬੇਨਤੀ ਕਰਦਾ ਸਾਡੇ ਦੇਸ਼ ਤੇ ਵਿਦੇਸ਼ਾਂ ਦੇ ਪੱਤਰ ਜਿਹੜੇ ਪੱਤਰਕਾਰ ਨੇ ਉਹ ਵੀ ਪਹੁੰਚੇ ਹੋਏ ਨੇ ਤੇ ਦੇਸ਼ ਵਿਦੇਸ਼ਾਂ ਤੋਂ ਬਹੁਤ ਜ਼ਿਆਦੀਆਂ ਗੁਰੂ ਦੀਆਂ।
ਨੱਚਦਾ ਦੇਖ, ਨੱਚਦਾ ਜਾਂਦਾ, ਨੱਚਦਾ ਟੱਪਦਾ ਨਿਸ਼ਾਨ ਸਿੰਘ ਆ ਜਾਂਦਾ ਜੇ ਬੰਤਾ ਸਿੰਘ। ਉਹ ਗੁਰੂ ਕੇ ਲਾਲ ਪੰਥ ਦੇ ਅਰਾਕੇ ਤੇ ਅਰਾਕਿਆਂ ਦੇ ਸਵਾਰ ਸਾਡੇ ਹੀਰੇ ਵੀਰੇ। ਆ ਊਂਠ ਵੀ ਉਹ ਵੀ ਵੇਖ ਆਇਆ ਜਾਂਦਾ ਚੁੰਗੀਆਂ ਭਰਦਾ ਇੱਥੇ ਚੰਗੀ ਕਰਤੱਵ ਵਿਖਾਉ।
ਉਹਨਾਂ ਵਾਸਤੇ ਆਪਾਂ ਸੰਗਤ ਜੀ ਘੋੜਿਆਂ ਵਾਸਤੇ ਗੁਰੂ ਦੇ ਨਿਸ਼ਾਨ ਸਾਹਿਬ ਤੇ ਸਾਰੇ ਜਗਤ ਦਾ ਸਟੇਡੀਅਮ ਦੇ ਵਿੱਚ ਸ਼੍ਰੋਮਣੀ ਸੇਵਾ ਰਤਨ, ਸ਼੍ਰੋਮਣੀ ਪੰਥ ਰਤਨ ਸਿੰਘ ਸਾਹਿਬ ਜਥੇਦਾਰ ਬਾਬਾ ਬਲਬੀਰ ਸਿੰਘ ਜੀ ਦੀ ਅਗਵਾਈ ਅੰਦਰ ਜਿਹੜਾ ਪੁੱਜ ਚੁੱਕਿਆ। ਸੋ ਥੋੜ੍ਹੀ ਹੀ ਮਿੰਟਾਂ ਦੇ ਅੰਦਰ ਇਸ ਸਟੇਡੀਅਮ ਦੇ ਅੰਦਰ ਢੋਲ ਵਜਾਉਣੀਆਂ ਨੇ। ਆਪਾਂ ਸਟੇਡੀਅਮ ਨੂੰ ਖਾਲੀ ਕਰ ਦਿੱਤਾ ਜਾਵੇ, ਜਿਹੜੀਆਂ ਗੱਡੀਆਂ ਨੇ ਉਹਨਾਂ ਨੂੰ ਸਾਈਡ ਤੇ ਕਰ ਦਿੱਤਾ ਜਾਵੇ। ਸੋ ਸਾਰੀ
ਪਰ ਤੁਹਾਡੇ ਵੱਡੇ ਭਾਗ ਨੇ, ਤੁਸੀਂ ਮਹੱਲੇ ਦੇ ਦਰਸ਼ਨ ਕਰ ਰਹੇ ਹੋ, ਫੌਜਾਂ ਦੇ ਦਰਸ਼ਨ ਕਰ ਰਹੇ ਹੋ। ਸਰਕਾਰ ਨੂੰ ਬਾਬਾ ਜੀ ਬਾਬਾ ਦੇ ਉਹਨੇ ਆਪਣੇ ਆਪਣੇ ਮਹੱਲੇ ਦੀਆਂ ਰੌਣਕਾਂ ਦੇ ਉਹਨਾਂ ਨੂੰ ਵੀ ਪੰਥ ਵੱਲੋਂ ਜੀ ਆਇਆਂ।
ਜੀ ਸੋ ਬੇਨਤੀ ਹੈ। ਕਿੰਨੇ ਵਧੀਆ ਸ਼ਬਦਾਂ ਦੇ ਨਾਲ, ਕਿੰਨੀ ਪਿਆਰ ਦੇ ਨਾਲ ਤੁਹਾਨੂੰ ਇਹ ਸਾਰਿਆਂ ਨੂੰ ਪੰਥ ਦਾ ਇਤਿਹਾਸ ਦੱਸਣਾ ਚਾਹੁੰਦਾ ਤੇ ਪਰ ਵਿੱਚ ਤੁਹਾਨੂੰ ਕੇਵਲ ਤੇ ਕੇਵਲ ਜੇ ਸਾਡਾ ਉਧਾਰ ਹੋਣਾ ਹੈ, ਸਾਨੂੰ ਅੰਮ੍ਰਿਤਧਾਰੀ ਸਿੰਘ ਮਿਲਣਾ ਹੋਵੇ ਅਸੀਂ ਅਕਾਲ ਪੁਰਖ ਦੀ ਗੋਦ ਦਾ ਨਾਮ ਲੈ ਸਕਦੇ ਹਾਂ। ਇਹਦੇ
ਵਾਹਿਗੁਰੂ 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 ਸਾਹਿਬ ਜੀਓ। ਸ਼ਲੋਕ। ਟੂਟੇ ਬੰਧਨ ਜਾਸ ਕੇ ਹੁਆ ਸਾਧੂ ਸੰਗ, ਜੋ ਰਾਤੇ ਰੰਗ ਏਕ ਹੈ। ਨਾਨਕ ਗੂੜਾ ਰੰਗ ਨਾ ਮੈਲਾ ਨਾ ਧੁੰਦਲਾ ਨਾ ਭਗਵਾ ਨਾ ਕੱਚ, ਨਾਨਕ ਲਾਲੋ ਲਾਲ ਹੈ।
ਇੰਦਰ ਬਿਰੰਚ ਕੁਬੇਰ ਜਲਾਧਿਪ ਕੋ ਸਸ ਕੋ ਸ਼ਿਵ ਕੋ ਹਤ ਕੈ ਸਵਈਆ। ਅਸ ਜੁਧ ਨੋ ਨ੍ਰਿਪ ਕੀਨ ਬੜੋ, ਨਾ ਕੋ ਰਨ ਤੇ ਪਗ ਏਕ ਟਰਿਓ। ਖੜਗੇਸ ਕਿਰਪਾਨ ਕੀ ਤਾਨ ਦਈ, ਬਿਨ ਪ੍ਰਾਨ ਕਰਿਓ ਗਿਰ ਭੂਮ ਪਰਿਓ। ਅਸ ਜੁਧ ਦੋਹੁ ਨ੍ਰਿਪ ਕੀਨ ਬੜੋ, ਨਾ ਕੋ ਰਨ ਤੇ ਪਗ ਏਕ ਟਰਿਓ। ਖੜਗੇਸ ਕਿਰਪਾਨ ਕੀ ਤਾਨ ਦਈ, ਬਿਨ ਪ੍ਰਾਨ ਕਰਿਓ ਗਿਰ ਭੂਮ ਪਰਿਓ।
ਖਾਲਸਾ ਮੇਰੋ ਸੁਖ ਅਹਲਾਦ, ਖਾਲਸਾ ਮੇਰੇ ਮਿੱਤਰ ਸਖਾਈ, ਖਾਲਸਾ ਮਾਤ ਪਿਤਾ ਸੁਖਦਾਈ, ਖਾਲਸਾ ਮੇਰੀ ਸੋਭਾ ਸੀਲ, ਖਾਲਸਾ ਬੰਦ ਸਖਾ ਸਦ ਡੀਲ। ਖਾਲਸਾ ਮੇਰੀ ਜਤ ਅਰ ਪਤ, ਖਾਲਸਾ ਸੋਮਾ ਕੋਟ ਪਤ, ਖਾਲਸਾ ਮੇਰੋ ਭਵਨ ਭੰਡਾਰ, ਖਾਲਸਾ ਕਰ ਮੇਰੋ ਸਤਕਾਰ। ਖਾਲਸਾ ਮੇਰੋ ਸੱਜਣ ਪਰਿਵਾਰ, ਮੇਰੋ ਖਾਲਸਾ ਸਹੀ, ਖਾਲਸਾ ਮੇਰੋ ਸਵਾਰਥ ਕਹੀ। ਗਹਿ ਅਰਸ਼ਾ, ਖਾਲਸਾ ਮੇਰੋ ਧਰਮ ਰੋ ਕਰਮ, ਖਾਲਸਾ ਮੇਰ ਭੇਦ ਨਿਜ ਮਰਮ, ਖਾਲਸਾ ਮੇਰੋ।
ਇਸ ਵਿੱਚੋਂ ਫੌਜਾਂ ਪਹੁੰਚੀਆਂ ਹੋਈਆਂ ਖਾਲਸਾ ਜੀ, America, Canada, England, Europe, India, Pakistan. ਉਹ ਵੀਰਾ ਪਾਕਿਸਤਾਨ ਵਾਲਾ ਵੀ ਮਿਲਿਆ। ਅਸੀਂ ਵੀ ਤੁਹਾਨੂੰ ਬਹੁਤ ਪਿਆਰ ਕਰਦੇ ਆ ਵੀਰੋ। ਇਹ ਪੰਥ ਦੇ ਨਿਸ਼ਾਨ।
ਆਵੇ ਬੱਲਾ ਜਿਹੜਾ ਹੈਗਾ ਬਾਬੇ ਦੀ ਬਾਬਾ ਸੋ ਬਾਬਾ ਸੁੱਖੇ ਸਿੰਘ ਜੀ ਖਿਆਲ ਵਾਲੇ।
ਹੇ ਪੰਥ ਖਾਲਸਾ ਜੀ, ਚੜ੍ਹਦੀ ਕਲਾ ਰਹੇ ਨਿਤ ਤੇਰੀ।
ਐ ਪੰਥ ਖਾਲਸਾ ਜੀ, ਚੜ੍ਹਦੀ ਕਲਾ ਰਹੇ ਨਿਤ ਤੇਰੀ।
ਉਹ ਪੁਰਬ ਇਸ ਵਿੱਚੋਂ ਫੌਜਾਂ ਪਹੁੰਚੀਆਂ ਹੋਈਆਂ ਖਾਲਸਾ ਜੀ, America, Canada, England, Europe, India, Pakistan. ਉਹ ਵੀਰਾ ਪਾਕਿਸਤਾਨ ਵਾਲਾ ਵੀ ਮਿਲਿਆ। ਅਸੀਂ ਵੀ ਤੁਹਾਨੂੰ ਬਹੁਤ ਪਿਆਰ ਕਰਦੇ ਆ ਵੀਰੋ। ਇਹ ਪੰਥ ਦੇ ਨਿਸ਼ਾਨ।
ਆਵੇ ਬੱਲਾ ਜਿਹੜਾ ਹੈਗਾ ਬਾਬੇ ਦੀ ਬਾਬਾ ਸੋ ਬਾਬਾ ਸੁੱਖੇ ਸਿੰਘ ਜੀ ਖਿਆਲ ਵਾਲੇ।
ਹੇ ਪੰਥ ਖਾਲਸਾ ਜੀ, ਚੜ੍ਹਦੀ ਕਲਾ ਰਹੇ ਨਿਤ ਤੇਰੀ।
ਐ ਪੰਥ ਖਾਲਸਾ ਜੀ, ਚੜ੍ਹਦੀ ਕਲਾ ਰਹੇ ਨਿਤ ਤੇਰੀ।
ਉਹ ਪੁਰਬ।